ਇੱਕੀ ਕਿਸੇ ਵੀ ਸਮਾਜ ਨੂੰ ਅਗਰ ਬਰਬਾਦ ਕਰਨਾ ਹੈ ਕਿਸੇ ਵੀ ਸਮਾਜ ਦੇ ਯੂਥ ਨੂੰ ਬਰਬਾਦ ਕਰਨਾ ਹੈ ਤਾਂ ਉਸ ਸਮਾਜ ਦੇ ਵਿੱਚ ਨਸ਼ਿਆਂ ਨੂੰ ਇੰਟਰੋਡਿਊਸ ਕਰ ਦਿੱਤਾ ਜਾਵੇ। ਅ ਬਹੁਤ ਜ਼ਿਆਦਾ ਇਨ ਐਕਸ਼ਨਸ ਦੇ ਬਾਰੇ ਇਹ ਐਕਸ਼ਨਸ ਜਨਰਲੀ ਅ ਜਿਹੜੇ ਅੱਜ ਤੋਂ ਪਹਿਲਾਂ ਇਹ ਰਹੇ ਨਹੀਂ ਇਹ ਐਡਮਿਨਿਸਟ੍ਰੇਟਿਵ ਲੈਵਲ ਤੇ ਜ਼ਿਆਦਾ ਰਹੇ ਨੇ। ਪਰ ਮੈਂ ਬਹੁਤ ਅ ਇਸ ਬੋਡੀ ਤੇ ਮਾਈਂਡ ਨੂੰ ਇਫੈਕਟ ਕਰਦਾ। ਸਰੀਰ ਤੇ ਗ੍ਰਾਫ ਕਰਦਾ ਹੀ ਕਰਦਾ ਹੈ ਦਿਮਾਗ ਵੀ ਗ੍ਰਾਫ ਕਰਦਾ ਹੈ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 4 ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਹਦਾਇਤ ਹੋਈ ਹੈ ਉਸ ਲੜੀ ਦੇ ਵਿੱਚ ਅਸੀਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ ਤੇ ਇਸ ਲੜੀ ਦੇ ਵਿੱਚ ਅੱਜ ਇੱਥੇ ਆਏ ਹੋਏ ਹਾਂ ਜਿੱਥੇ ਪਤਵੰਤੇ ਸੱਜਣ ਤੇ ਬਾਕੀ ਯੂਥ ਨੂੰ ਬੁਲਾ ਕੇ ਉਹਨਾਂ ਨੂੰ ਨਸ਼ਾ ਦੇ ਖਿਲਾਫ ਤੇ ਨਸ਼ਾ ਦੀ ਕੀ ਕੀ ਬੁਰਾਈਆਂ ਹਨ ਉਹਦੇ ਬਾਰੇ ਉਹਨਾਂ ਨਾਲ ਆਪਣਾ ਵਿਚਾਰ ਸਾਂਝਾ ਕੀਤਾ ਗਿਆ ਹੈ ਤਾਂ ਉਹਨਾਂ ਨੂੰ ਇਸ ਕਰਲ ਵਾਸਤੇ ਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਅੱਗੇ ਆਓ ਤੇ ਇਹ ਜਿਹੜਾ ਯੁੱਧ ਹੈ ਇਹਦੇ ਸੰਯੋਗ ਪਾਓ ਤਾਂ ਜੋ ਅਸੀਂ ਨਸ਼ਾ ਦੇ ਵਿਰੁੱਧ ਆਪਣੀ ਜਿੱਤ ਸਾਬਿਤ ਕਰ ਸਕੀਏ। ਪਬਲਿਕ ਵੱਲੋਂ कैसा सहयोग मिल रहा है? ਪਬਲਿਕ ਵੱਲੋਂ ਬਹੁਤ ਵਧੀਆ ਸਹਿਯੋਗ ਹੈ। ਅੱਜ ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਬਕਿੰਗ ਡੇ ਹੈ। ਫਿਰ ਵੀ ਸ਼ਾਰਟ ਨੋਟਿਸ 'ਤੇ ਇੰਨੇ ਸਾਰੇ ਲੋਕ ਹੀ ਆਏ ਸਾਡੀ ਗੱਲ ਸੁਣੇ ਤੇ ਪੁਲਿਸ ਪਬਲਿਕ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਉਦੇਸ਼ 'ਤੇ ਕੋਈ ਕਮੀ ਨਹੀਂ ਹੈ। ਜਿਸ ਤਰ੍ਹਾਂ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ ਲੇਕਿਨ ਅ ਲੋਕਾਂ ਨੂੰ ਵੀ ਚਾਹੀਦਾ ਕਿ ਇਸ ਯੁੱਧ ਨਸ਼ੇ ਵਿਰੋਧੀ ਵਿੱਚ ਜਾਗਰੂਕ ਹੋਣ ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਨੇ ਇਹ ਜਾਗਰੂਕ ਨਹੀਂ ਹੈ ਬਿਲਕੁਲ ਠੀਕ ਹੈ ਜਿਹੜੀ ਸੰਪਰਕ ਮੀਟਿੰਗ ਹੈ ਇਹਹੀ ਜਾਗਰੂਕਤਾ ਲਾਣ ਵਾਸਤੇ ਹੈ ਜਿੱਥੇ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਇਹ ਗੱਲ ਦੱਸੀ ਜਾ ਰਹੀ ਹੈ ਕਿ ਇਹ ਜਿਹੜਾ ਕੈਂਪੇਨ ਹੈ ਉਹ ਸਿਰਫ ਪੁਲਿਸ ਦਾ ਨਹੀਂ ਹੈ ਪੂਰੇ ਸਮਾਜ ਦਾ ਹੈ ਉਹ ਸਮਾਜ ਦੇ ਵੀ ਸਾਰੇ ਰਹਿੰਦੇ ਨੇ ਪੁਲਿਸ ਵੀ ਰਹਿੰਦੀ ਹੈ ਪਬਲਿਕ ਵੀ ਰਹਿੰਦੀ ਹੈ ਤੇ ਸਾਰੇ ਪਬਲਿਕ ਜਦੋਂ ਵੀ ਸਾਥ ਮਿਲ ਕੇ ਆਣਗੇ ਉਦੋਂ ਇਸ ਯੁੱਧ ਦੇ ਵਿਰੁੱਧ ਅਸੀਂ ਜਿੱਤ ਹਾਸਿਲ ਕਰ ਲੈਣੀ ਹੈ। ਹਮ ਸੰਪਰਕ ਮੀਟਿੰਗ ਇੱਥੇ ਹੀ ਚੱਲਦੀ ਰਹੇਗੀ। ਬਿਲਕੁਲ ਪਿਛਲੇ 4-5 ਮਹੀਨਿਆਂ ਤੋਂ ਇੱਦਾ ਹੀ ਐਨਜੀ ਚੱਲਦਾ ਆ ਰਿਹਾ ਹੈ। ਅੱਗੇ ਵੀ ਉਮੀਦ ਕਰਦੇ ਹਾਂ ਕਿ ਚੱਲਦਾ ਹੀ ਰਹੇਗਾ। ਕਿੰਨਾ ਕੁ ਰੋਕtham ਲਾਗੀ ਜੀ ਇਹ ਨਸ਼ੇ ਦੇ? ਨਸ਼ੇ ਦੇ ਉੱਤੇ ਤਾਂ ਕਾਫੀ ਰੋਕ ਲੱਗੀ ਹੈ ਇਨਫੈਕਟ ਜਿਹੜਾ ਐਨਫੋਰਸਮੈਂਟ ਹੈ ਪੁਲਿਸ ਵੱਲੋਂ। ਪੁਲਿਸ ਵੱਲੋਂ ਜਿਹੜਾ ਐਨਫੋਰਸਮੈਂਟ ਹੈ ਜਿਹੜਾ ਮਤਲਬ ਜਿਹੜੇ ਬੰਦੇ ਨਸ਼ਾ ਵੇਚ ਰਹੇ ਨਸ਼ਾ ਤਸਕਰ ਤੋਂ ਵਰਤੋਂ ਵੱਧ ਨਸ਼ਾ ਰਿਕਵਰ ਕੀਤਾ ਜਾ ਰਿਹਾ ਹੈ। ਵੱਧ ਤੋਂ ਵੱਧ ਨਸ਼ਾ ਤਸਕਰ ਨੂੰ ਫੜਿਆ ਜਾ ਰ ਬਤੋ ਬਤ ਜਿਹੜੇ ਡਰੱਗਸ ਸਮਗਲਰ ਹੈ ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾ ਰਹੀ ਡਿਮੋਲਿਸ਼ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਪੂਰਾ ਜੋਸ਼ ਸ਼ੋਰ ਨਾਲ ਇਹ ਜਿਹੜਾ ਯੁੱਧ ਛੜਿਆ ਗਿਆ ਹੈ ਨਸ਼ਾ ਦੇ ਵਿਰੁੱਧ ਉਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਜਿਹੜੇ ਨਸ਼ਾ ਛੱਡ ਰਹੇ ਨੇ ਉਹਨਾਂ ਨੂੰ ਇਸ ਦਾ ਡਿਟੈਕਸ਼ਨ ਸੈਂਟਰ ਦੇ ਵਿੱਚ ਦਾ ਜਿਹੜੇ ਵੀ ਬੰਦੇ ਜਿਹੜੇ ਨਸ਼ਾ ਲੈ ਰਹੇ ਹਨ ਜੇਕਰ ਉਹ ਛੱਡਣਾ ਚਾਹੁੰਦੇ ਹਨ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਅੱਗੇ ਵਧੋ ਤੇ ਆਪਣਾ ਡੀ ਐਡਿਕਸ਼ਨ ਕਰਾਓ

ਕਿ ਉਹ ਆਪਣਾ ਨਸ਼ਾ ਛੱਡਣ ਵਾਸਤੇ ਤਿਆਰ ਹੋ ਤਾਂ ਜੋ ਫਿਰ ਸਮਾਜ ਦੇ ਵਿੱਚ ਚੰਗੇ ਤਰੀਕੇ ਨਾਲ ਆਪਣਾ ਜੀਵਨ ਯਾਪਨ ਕਰ ਸਕੇ